ਸੈਲ ਫਰੋਤੀ ਦਾ ਮਾਮਲਾ ਹੈ। ਇਹ ਪ੍ਰਤੀ ਤੋਂ ਮੰਗਦੇ ਆ ਜੀ। ਕੌਣ ਮੰਗ ਰਿਹਾ ਜੀ? ਨਿਸ਼ਾਨ ਸਿੰਘ ਨਾਮ ਦਾ ਬੰਦਾ ਜੀ। ਕਿਨੇ ਲੱਖ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ? ਹਾਂਜੀ 40 ਲੱਖ ਦੀ। ਇਹਦੇ ਸਬੰਧਤ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਹੈ? ਹਾਂ ਕੀਤਾ ਸਰ। ਤੇ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨੇ? ਹਾਂਜੀ। ਦੋ ਵਾਰੀ ਅੱਗੇ ਹੋ ਗਿਆ। ਪਹਿਲਾਂ ਵੀ ਗੋਲੀਆਂ ਚੱਲੀਆਂ ਸੀ। ਹਾਂਜੀ। ਉਹ ਦੋਸੀ ਕੀ? ਫੜੇ ਗਏ? ਉਹ ਦੋਸੀ ਪਹਿਲੇ ਤੁਹਾਡੇ 2023 ਚ ਜਿਹੜੇ ਹੋਏ ਅੰਦਰ ਆ। ਹਾਂਜੀ। ਤੇ ਜਿਹੜਾ 2024 ਚ ਉਹਨਾਂ ਦੀ ਵਾਹਿ ਜਮਾਨਤ ਹੋ ਗਈ। ਅਸੀਂ ਹਾਂਜੀ ਜਿਹੜੀ ਕੱਲ ਗੋਲੀ ਚਲੀ ਉਹ ਕਿੱਥੇ ਲੱਗੀ ਹੈ ਆ ਉਹ ਦੁਕਾਨ ਦੇ ਸੱਪ ਤੋਂ ਪੱਲੇ ਕੋਲੇ ਤੇ ਲੱਗੀ ਠੀਕ ਹੈ ਤੇ ਇਹਦੇ ਸਬੰਧ ਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁੰਦਾ ਪੁਲਿਸ ਤਾਂ ਇਹ ਜੀ ਪੂਰਾ ਯੋਰ ਨਾ ਜਾਂਚ ਨਹੀਂ ਹੁੰਦੀ ਇਹ ਕਰ ਕੋ ਸਿਸਟੀਵੇ ਬੇਰਾ ਕੈਮਰਾ ਜਾਈ ਹਾਂਜੀ ਆਇਆ ਜੀ ਉਹ ਬੰਨੇ ਆ ਜੀ ਹਾਂਜੀ ਸਾਨੂੰ ਪਤਾ ਲੱਗਾ ਕਿ ਜਿਹੜੇ ਤੁਹਾਡੇ ਲੋਕ ਪਿੱਛੇ ਮਗਰ ਉਹ ਜਿਹੜੇ ਬਿੱਜ ਭਜ ਨਾ ਸਕੀ ਹਾਂਜੀ ਹਾਂਜੀ ਆੜੇ ਬੰਦੇ ਗਏ ਮਗਰ ਉਹਨਾਂ ਨਾਲ ਕਾਰਨ ਕੀਤੀ ਹੈ ਤਿੰਨ ਫਾਗ ਗੱਡੇ ਹਾਂਜੀ ਥੋੜਾ ਹੀ ਫਰਕ ਰ ਆ ਗਿਆ ਸਰ ਅਜਾ ਕੱਲ ਕਾਬੂ ਆ ਜਣੇ ਕੀ ਆਪਣੇ ਆਪ ਨੂੰ ਤੁਸੀਂ ਸੁਰੱਖਿਅਤ ਮਹਿਸੂਸ ਕਰਦੇ ਹੋ? ਕਿ ਤਲਪੁਰ ਸੋਲ ਮੇਰੇ ਖਿਲਾਫ ਵੀ ਪੀਸ ਪ੍ਰੋਟੈਕਸ਼ਨ ਨੂੰ ਮਿਲੀ ਹੋਈ ਹੈ। ਉਹ ਉੱਥੇ ਮੌਜੂਦ ਸਨ? ਹਾਂਜੀ ਮੌਜੂਦ। ਇਹਨਾਂ ਲੋਕਾਂ ਨੂੰ ਕੀਤਾ ਕਿਉਂ ਜੀ? ਪਰ ਆਪ 15 ਹਾਂ ਜਿੰਨਾ ਚਿਰ ਅਸੀਂ ਬਾਹਰ ਗਏ ਆ ਉਹ ਨਿਕਲ ਗਏ। ਕੱਤੇ ਸਵਾਰਤੀ ਹੋ? ਹਾਂਜੀ ਕੱਤੇ ਸਵਾਰਤੀ ਹੋ। ਮੋੜ ਚਾਲ ਦੇ। ਤੁਸੀਂ ਯਾਰ ਇਹ ਨਾ ਪਹਿਲਾਂ ਇੱਕ ਦੋ ਰਾਊਂਡ ਹਾਂ। ਰਾਊਂਡ ਨਹੀਂ ਗੱਡੇ ਮੈਂ 3-4 ਫੇਰੇ ਉਦਾਂ ਲਾਏ ਆ। ਅੱਛਾ ਗੇੜੇ। ਚੋਤੇ ਫੇਰੇ ਆਣ ਕੇ ਫੈਰਿੰਗ ਕੀਤੀ ਹੈ। ਕੋਈ ਤੁਹਾਨੂੰ ਕਿਸੇ ਤੇ ਸ਼ੱਕ ਕੋਈ ਸ਼ੱਕ ਨਹੀਂ ਕੋਈ। ਕਿੰਨੇ ਰੌਣ ਜਿਹੜੀ ਉਹਨਾਂ ਲੋ ਫਿਰਿੰਗ ਦਿੱਤੀ ਇੱਕੋ ਰੌਣ ਕੱਢਿਆ ਨਾਲ ਹੁਣ ਕੀ ਮੰਗ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਨੂੰ ਮੰਗਾ ਪ੍ਰਸ਼ਾਸਨ ਜੀ ਨੂੰ ਸਹੀ ਪਛਲਾ ਦੇਵੇ ਸਾਡੀ ਝਾਲਮਾਲ ਦੀ ਰਾਖੀ ਰੱਖੇ ਉਹ ਜਿਹੜੀ ਤੁਹਾਨੂੰ ਥ੍ਰੈਡ ਕਰ ਸਾਰੀਆਂ ਨੇ ਇੱਥੇ ਲੋਕਲ ਨੰਬਰ ਪਤਵਾ ਰੀਆਂ ਨਹੀਂ ਜੀ ਬਾਹਰ ਦੇ ਨੰਬਰ ਕਿੱਥੋਂ ਦਾ ਵੈਸੇ ਨੰਬਰ ਲੂਗਾ ਚਾਹੀਦਾ ਕਿ ਵੈਸੇ ਦਾ ਹਾਂਜੀ ਕੀ ਆਪਣਾ ਆਪਣਾ ਕੀ ਨਾਮ ਕੀ ਦੱਸਦਾ ਨਿਸ਼ਾਨ ਸਿੰਘ ਤਾਂ ਤੁਸੀਂ ਉਹਨੂੰ ਜਾਣਦੇ ਵੈਸੇ ਨਹੀਂ ਜੀ ਕਿਸੇ ਤੇ ਤੁਹਾਨੂੰ ਸ਼ੱਕ ਹੋਵੇ ਨਾ ਨਾ ਸ਼ੱਕ ਇੱਥੇ ਲੋਕਲ ਨਹੀਂ ਗਏ ਤੇ ਸਰ ਸੋ ਸਾਡੇ ਇਨਫੋਰਮੇਸ਼ਨ ਅਨੁਸਾਰ ਕੱਲ 6 ਵਜੇ ਜਿਹੜੀ ਹੈਗੀ 6:00 ਤੇ ਕੋਈ ਗੋਲੀ ਚੱਲੀ ਹੈਗੀ ਧਰਮਪੁਰੰਦਾਵਾ ਉਹ ਵੀ ਅਸੀਂ ਜਾਂਚ ਕਰ ਰਹੇ ਹੈਗੇ ਆ। ਮਤਲਬ ਉਹ ਮਤਲਬ ਕਿਹਦੇ ਤੇ ਗੋਲੀ ਚੱਲੀ ਗਈ ਕਿੰਝ ਲਈ ਤੇ ਦੁਕਾਨ ਸੀਗੀ ਜੀ ਦਨੇਸ਼ ਜੀ ਤੇ ਉਹਨਾਂ ਦੇ ਦੁਕਾਨ ਤੇ ਗੋਲੀ ਚੱਲੀ ਹੈਗੀ ਹੈ ਜੀ। ਸਰ ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਹੈ ਸਰ ਹਜੇ ਤੱਕ ਕੋਈ ਦੋਸ਼ੀ ਅਕੋ ਅਰੈਸਟ ਹੋਇਆ ਹੈ ਜੀ। ਹਾਂ ਜੀ ਜਿਹੜਾ ਪਹਿਲਾਂ ਕੋਈ ਦੋਸ਼ੀ ਅਰੈਸਟ ਹੈ ਨਹੀਂ ਦਿਲ ਦੇ ਵਿੱਚ ਨਹੀਂ ਹੈ ਸਰ। ਤੇ ਸਰ ਕੀ ਮੈਟਰ ਕੀ ਲੱਗਦਾ ਬਾਰ ਬਾਰ ਇੱਕ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਠੀਕ ਕਰਨਾ। ਇਹ ਜਾਂਚ ਦਾ ਵਿਸ਼ਾ ਹੈ ਜੀ ਆਪ ਕੀ ਸਰ ਸੀਸੀਟੀਵੀ ਕੈਮਰੇ ਖੰਗਾਰੇ ਕੋਈ ਫੁਟੇਜ ਵਗੈਰਾ ਮਿਲੀ ਹੋਣਾ ਨਹੀਂ ਅੱਜ ਚੱਲ ਰਿਹਾ ਜੀ ਜਾਂਚ ਚੱਲਦੀ ਪਈ ਹੈ ਤੇ ਸਰ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਹਾਂ ਐਫਆਰ ਲੋਚ ਕੀਤੀ ਹੋਈ ਹੈ ਜੀ ਆਪਾਂ